ਲਓ ਜੀ ਆਪਾਂ ਘਰ ਵਿੱਚ ਬਣਾਈ ਹੈ ਆਈਸਕ੍ਰੀਮ ਬਹੁਤ ਹੀ ਵਧੀਆ ਬਾਜ਼ਾਰ ਵਰਗੀ ਨਰਮ ਨਰਮ ਤੇ ਟੇਸਟੀ ਜੀ ਇਹ ਕਿਵੇਂ ਬਣਾਈ ਹੈ ਕਿਹੜੇ ਕਿਹੜੇ ਸਮਾਨ ਦੀ ਜਰੂਰਤ ਆ ਚਲੋ ਜੀ ਅੱਗੇ ਵੀਡੀਓ ਪੂਰੀ ਦੇਖੋ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ YouTube ਚੈਨਲ ਤੇ ਹਾਂ ਜੀ ਆਪਾਂ ਬਣਾਉਣ ਲੱਗੇ ਆ ਅੱਜ ਚਾਕਲੇਟ ਆਈਸਕ੍ਰੀਮ ਇਹਦੇ ਲਈ ਜੀ ਆਪਾਂ ਚਾਕਲੇਟ ਲਈ ਹੈ ਇਹਦੇ ਛੋਟੇ ਛੋਟੇ ਪੀਸ ਕਰ ਲਏ ਆ ਇਸ ਤਰ੍ਹਾਂ ਤੋੜ ਲੈਣ ਨੂੰ ਇਹ ਜੀ ਆਪਾਂ ਦੁੱਧ ਲਿਆ ਪਾਉਣਾ 1 ਲੀਟਰ ਇੱਧਰ ਜੇ ਆਪਾਂ ਲੈ ਆ ਕੋਕੀ ਪਾウダー ਇੱਧਰ ਲੈ ਜੀ ਆਪਾਂ ਖੰਡ ਮਿੱਠੇ ਆਪਣੀ ਮਰਜ਼ੀ ਮਤਲਬ ਪਾਵਾਂਗੇ ਆਪਾਂ ਇਹ ਲੈ ਜੀ ਆਪਾਂ ਕੌਰਨ ਫਲਾਰ ਥੋੜਾ ਜਿਹਾ ਇਹ ਪਾਵਾਂਗੇ 2-3 ਚਮਚੇ ਦੇ ਵਿੱਚ ਤੇ ਥੋੜਾ ਜਿਹਾ ਦੁੱਧ ਜੀ ਆਪਾਂ ਕੱਚਾ ਕੱਢ ਲ ਲਈ ਠੰਡਾ ਦੁੱਧ ਜਿਹੜਾ ਆਪਾਂ ਇਹਦੇ ਵਿੱਚ ਕੱਢ ਲੈਣੇ ਐ ਇਹਨਾਂ ਕਾ ਦੁੱਧ ਜਿਹੜਾ ਆਪਾਂ ਕੋਲੀ 'ਚ ਕੱਢ ਲਿਆ ਬਾਕੀ ਦੁੱਧ ਆਪਾਂ ਗਰਮ ਕਰਾਂਗੇ ਇਹਦੇ 'ਚ ਮੈਂ ਥੋੜਾ ਜਿਹਾ ਪਾਣੀ ਪਾ ਲਿਆ ਸੀ 2 ਚਮਚੇ ਗੈਸ ਚਾਲੂ ਕਰ ਦਿੰਨੇ ਜੀ ਆਪਾਂ ਦਦਰੋਂ ਜਿੰਨੇ ਟੈਂਚ ਵਾਲਾ ਆਉਂਦਾ ਨੇ ਟੈਂਚ ਹੀ ਆਪਾਂ ਇਧਰ ਇਹ ਕਾਫੀ ਪਾਊਡਰ ਪਾਵਾਂਗੇ ਦੁੱਧ ਦੇ ਵਿੱਚ ਜਿਹੜਾ ਆਪਾਂ ਕੱਚਾ ਤੋਂ ਉਧਰ ਰੱਖਿਆ ਇਹਨੂੰ ਘੋਲ ਲਾਂਗੇ ਚੰਗੀ ਤਰ੍ਹਾਂ ਲਓ ਜੀ ਆਪਾਂ 2 2.5 ਚਮਚੇ ਇਹਦੇ ਪਾ ਲਈਏ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਬਹੁਤ ਵਧੀਆ ਘਰ ਵਿੱਚ ਆਪਾਂ ਆਈਸਕ੍ਰੀਮ ਬਣਾ ਕੇ ਤਿਆਰ ਕਰਾਂਗੇ ਬਾਜ਼ਾਰ ਨਾਲੋਂ ਵਧੀਆ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 2-3 ਚਮਚੇ ਕੌਨਫਲੋਰ ਦੇ ਇਹਨੂੰ ਵੀ ਆਪਾਂ ਜਿਹੱਚ ਕਾਫੀ ਪਾਊਡਰ ਖੋਲਿਆ ਸੀ ਉਹਦੇ ਵਿੱਚ ਹੀ ਪਾ ਕੇ ਘੋਲ ਲੈਣਾ ਲਓ ਜੀ ਆਪਾਂ ਚੰਗੀ ਤਰ੍ਹਾਂ ਪਾੜ ਕੇ 2 ਚਮਚੇ ਲੈ ਲਿਆ ਪਾਊਡਰ ਦੇ ਵਿੱਚ ਹੀ ਘੋਲ ਲੈਣਾ ਨੂੰ ਚੰਗੀ ਤਰ੍ਹਾਂ ਕਿਉਂਕਿ ਉਧਰ ਆਪਣੇ ਦੁੱਧ ਨੂੰ ਵੀ ਵਾਲਾ ਹੀ ਜਾਂਦਾ ਇਹ ਗੰਢ ਪਾਣੀ ਆਦੀ ਨੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਕੋਈ ਗੰਢ ਨਾ ਹੋਵੇ ਇਸ ਤਰ੍ਹਾਂ ਚੰਗੀ ਤਰ੍ਹਾਂ ਚਿਲਾਣ। ਲਓ ਜੀ ਆਪਣੇ ਦੁੱਧ ਨੂੰ ਵਾਲਾ ਆਈ ਜਾਂਦਾ ਇਹਦੇ ਵਿੱਚ ਪਾ ਲੈਨੇ ਆਪਾਂ ਖੰਡ ਆਪਣੇ ਮਿੱਠੇ ਦੇ ਹਿਸਾਬ ਨਾਲ ਪੰਜ ਤੋਂ 6 ਚਮਚ। ਚੰਗੀ ਤਰ੍ਹਾਂ ਹਿਲਾਵਾਂਗੇ ਨਾਲ ਤਾਂ ਪਖਾਂਡਾ ਜੀ ਚੰਗੀ ਤਰ੍ਹਾਂ ਫੁਰਜੂਗੀ। ਦੁੱਧ ਨੂੰ ਆਪਾਂ ਵਾਲਾ ਆਉਂਦ ਨੇ ਜੀ ਵਾਲਾ ਆ ਗਿਆ ਜੀ ਚੰਗੀ ਤਰ੍ਹਾਂ ਫੇਰ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਘੋਲ ਕੇ ਰੱਖਿਆ। corn flour ਤੇ coffee powder ਲੋ ਜੀ ਆਪਣੇ ਦੁੱਧ ਨੂੰ ਵਾਲਾ ਆ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਪਹਿਲ ਤਿਆਰ ਕਰਕੇ ਰੱਖਿਆ ਸੀਗਾ 커피 ਵਾਲਾ ਤੇ corn flour ਪਾਇਆ ਸੀ ਵਿੱਚ ਇਹ ਘੋਲਦੇ ਆਪਾਂ ਇਹ گاੜਾ ਹੋ ਜੂਗਾ ਇਹਦੇ ਨਾਲ ਇਸੇ ਤਰ੍ਹਾਂ ਆਪਾਂ ਹਲਾਉ ਦੇਖੋ ਇਹਨੂੰ ਪਕਾਵਾਂਗੇ 2-3 ਮਿੰਟ ਇਸ ਦੇ ਵਿੱਚ ਪਾ ਦਨੇ ਜੀ ਆਪਾਂ ਜਿਹੜਾ ਚਾਕਲੇਟ ਰੱਖਿਆ ਸੀ ਆਪਣੀ ਪੀਸ ਕਰਕੇ ਅਡਾ ਲਈ ਆਪਾਂ ਇਹਨਾਂ ਤਿੰਨ ਤੋਂ ਚਾਰ ਮਿੰਟ ਪਕਾ ਲਿਆ ਤੇ ਆਪਣੀ ਚਾਕਲੇਟ ਵੀ ਖੁਰ ਗਈ ਆ ਤੇ گاੜਾ ਵੀ ਹੋ ਗਿਆ ਦੋਤਾ ਦੇਖੋ ਆਪਣਾ ਤੇ ਹੁਣ ਨਾ ਪਠੰਡਾ ਹੋਣ ਲਈ ਰੱਖ ਦਿੰਦੇ ਨੇ ਗੈਸ ਕਰਦਿਆਂ ਬੰਦ ਇਹਨੂੰ ਠੰਡਾ ਕਰਕੇ ਜੀ ਆਪਾਂ ਕਿਸੇ ਭਾਂਡੇ ਦੇ ਵਿੱਚ ਹੋਰ ਕੱਢ ਲਾਂਗੇ ਇਹਨੂੰ ਫ੍ਰਿਜ ਵਿੱਚ ਰੱਖ ਦਾਂਗੇ ਜੇ ਅਸੀਂ ਬਰਤਨ ਚ ਵੀ ਰੱਖ ਸਕਦੇ ਆ ਪੇ ਇਸੇ ਤਰ੍ਹਾਂ ਆਪਣੀ ਮਰਜ਼ੀ ਆ ਤੇ ਫ੍ਰਿਜ ਵਿੱਚ ਰੱਖ ਦਾਂਗੇ ਇੱਕ ਘੰਟੇ ਲਈ ਇਹ ਠੰਡਾ ਹੋ ਜਾਊਗਾ ਪਹਿਲਾਂ ਠੰਡਾ ਕਰਾਂਗੇ ਫਿਰ ਫ੍ਰਿਜ ਵਿੱਚ ਰੱਖਾਂਗੇ ਇੱਕ ਘੰਟੇ ਲਈ ਉਸ ਤੋਂ ਬਾਅਦ ਠੰਡਾ ਹੋਣ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਲਓ ਜੀ ਆਪਾਂ ਨੂੰ ਇੱਕ ਘੰਟੇ ਤੋਂ ਵੱਧ ਹੋ ਗਿਆ ਟਾਈਮ ਫ੍ਰਿਜ ਵਿੱਚ ਰੱਖੇ ਨੂੰ ਇਹ ਬਿਲਕੁਲ ਠੰਡੀ ਹੋ ਗਈ ਆ ਦੇਖੋ ਤੇ ਹੁਣ ਜੀ ਆਪਾਂ ਕੀ ਕਰਨਾ ਇੱਕ ਇੱਕ ਭਾਂਡਾ ਲੈ ਲਿਆ ਆਪਾਂ ਇਸ ਤਰ੍ਹਾਂ ਖੁੱਲਾ ਤੇ ਇਹਦੇ ਵਿੱਚ ਪਾਵਾਂਗੇ ਵਰਖਾ ਵਰਕ ਪਾ ਕੇ ਰਹੀ ਆਪਾਂ کریم ਫੈਟਾਂਗੇ ਚੰਗੀ ਤਰ੍ਹਾਂ ਲਓ ਜੀ ਆਪਾਂ ਇੱਕ ਹੋਰ ਬਰਤਨ ਰੱਖ ਲਿਆ ਤੇ ਇਹਦੇ ਵਿੱਚ ਪਾਉਣਗੇ ਜੀ ਆਪਾਂ ਵਿਪ ਕਰੀਮ ਇਹ ਜੰਮੀ ਹੋਈ ਹੈ ਜੀ ਬਿਲਕੁਲ ਫ੍ਰੀਜ ਦੇ ਵਿੱਚ ਰੱਖੀ ਸੀ ਠੰਡੀ ਹੈ ਪੂਰੀ ਇਹ ਮੈਂ ਇਸ ਤਰ੍ਹਾਂ ਪਟਕੇ ਆਪਾਂ ਇਹਦੇ ਵਿੱਚ ਪਾ ਲੈਨੇ ਆ। ਲੋ ਜੀ ਆਪਾਂ ਦੋ ਟਾਈ ਕਰਛੀਆਂ ਪਾ ਲਈਆਂ ਇੱਕ ਵਿਪ ਕਰੀਮ ਲੈਣਾ thì hôm nay nó có xin để nó thành tăng cái trứng ਲਓ ਜੀ ਆਪਾਂ ਚੰਗੀ ਤਰ੍ਹਾਂ ਫੈਂਟ ਲਿਆ ਨੂੰ ਮਸ਼ੀਨ ਚਲਾ ਕੇ ਤੇ ਆਪਣੀ ਜਿਹੜੀ ਵਿਪ ਕਰੀਮ ਪਾਈ ਸੀ ਇਸ ਤਰ੍ਹਾਂ ਹੋ ਗਈ ਫੁੱਲ ਵੀ ਗਈ ਇਹ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਇਹ ਮਿਕਸਰ ਬਣਾ ਕੇ ਰੱਖਿਆ ਸੀ ਆਪਣਾ ਦੁੱਧ ਵਾਲਾ ਚਲੋ ਜੀ ਆਪਾਂ ਦੁਬਾਰਾ ਫੇਰ ਇਹਨੂੰ ਕਰੀਮ ਦੇ ਵਿੱਚ ਪਾ ਕੇ ਮਿਕਸ ਕਰ ਲੈਂਦੇ ਹਾਂ ਲੋ ਜੀ ਆਪਾਂ ਫੈਂਟ ਲੈਣ ਚੰਗੀ ਤਰ੍ਹਾਂ ਮਿਕਸ ਕਰ ਲਿਆ ਇਹਦੇ ਵਿੱਚ ਤੇ ਹੁਣ ਆਪਾਂ ਇਹਨੂੰ ਪਾਵਾਂਗੇ ਕਿਸੇ ਡੱਬੇ ਦੇ ਵਿੱਚ ਫ੍ਰੀਜੀ ਦੇ ਵਿੱਚ ਰੱਖਣ ਵਾਸਤੇ ਜੰਮਣ ਵਾਸਤੇ ਆਈਸਕ੍ਰੀਮ ਲੋ ਜੀ ਆਪਾਂ ਇਹਨੂੰ ਫ੍ਰੀਜੀ ਦੇ ਵਿੱਚ ਸੈੱਟ ਹੋਣ ਲਈ ਰੱਖ ਦਿੰਨੇ ਆ ਤੇ ਇਹ ਲੈ ਲਿਆ ਮੈਂ ਇੱਕ ਡੱਬਾ ਇਹ ਪਲਾਸਟਿਕ ਦਾ ਹੀ ਹੈ ਮੇਰੇ ਕੋਲ ਬਾਕੀ ਆਪਾਂ ਕਿਸੇ ਹੋਰ ਭਾਂਡੇ ਦੇ ਵਿੱਚ ਪਾ ਦਾਂਗੇ ਇਹ ਤੇ ਪਰ ਇਸੇ ਅਲਗੋਂ ਛੇਲਵਾਲਾ ਪੇਪਰ ਲਾ ਦਾਂਗੇ ਜੀ ਚੰਗੀ ਤਰ੍ਹਾਂ ਕਵਰ ਕਰਨਾ ਹੈ। ਲੋ ਜੇਮ ਚੰਗੀ ਤਰ੍ਹਾਂ ਆਪਾਂ ਕਵਰ ਕਰਤਾ। ਤੇ ਇਹਦੇ ਉੱਪਰ ਲਾ ਦਾਂਗੇ ਇਹਦਾ ਢੱਕਣ। ਤੇ ਹੁਣ ਆਪਾਂ ਫ੍ਰਿਜ ਦੇ ਖਾਣੇ ਤੇ ਬਰਫ਼ ਵਾਲੇ ਚ ਰੱਖ ਦਾਂਗੇ ਇਹਨੂੰ ਸੈੱਟ ਹੋਣ ਲਈ 7-8 ਘੰਟੇ ਤੇ ਉਸ ਤੋਂ ਬਾਅਦ ਜੰਮ ਗਈ ਫਿਰ ਤੁਹਾਨੂੰ ਦਿਖਾਵਾਂਗੇ ਆਪਣੀ ਆਈਸਕ੍ਰੀਮ ਕਿਹੋ ਜਿਹੀ ਬਣੀ। ਲਓ ਜੀ ਆਪਣੀ ਆਈਸਕ੍ਰੀਮ ਆਪਾਂ ਫ੍ਰਿਜ ਚੋਂ ਕੱਢ ਲਈਏ ਬਾਹਰ 7-8 ਘੰਟੇ ਆਪਾਂ ਫ੍ਰਿਜ ਦੇ ਵਿੱਚ ਰੱਖੀ ਸੀਗੀ ਯਾਨਕਿ ਪੂਰੀ ਰਾਤ ਹੀ ਲੰਘ ਗਈ ਜੀ ਇਹ ਬਹੁਤ ਸਮੋਂ ਆਪਾਂ ਚੈੱਕ ਕਰਾਉਣੇ ਆ ਆ ਦੇਖੋ ਬਹੁਤ ਹੀ ਵਧੀਆ ਆਪਣੀ ਆਈਸਕ੍ਰੀਮ ਬਣ ਕੇ ਤਿਆਰ ਆ ਲਓ ਜੀ ਬਿਲਕੁਲ ਸੈੱਟ ਹੋ ਗਈ ਆ ਦੇਖੋ ਤੇ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢਦੇ ਆ ਬਹੁਤ ਵਧੀਆ ਬਣੀ ਆ ਜੀ ਲੋ ਜੀ ਆਪਾਂ ਪਲੇਟ ਦੇ ਵਿੱਚ ਕੱਢ ਲਈ ਆ ਤੇ ਬਹੁਤ ਹੀ ਵਧੀਆ ਨਰਮ ਨਰਮ ਬਣ ਕੇ ਤਿਆਰ ਹੋਈ ਆ ਦੇਖੋ ਤੁਸੀਂ ਬਿਲਕੁਲ ਬਾਜ਼ਾਰ ਵਰਗੀ ਚਾਕਲੇਟ ਆਈਸਕ੍ਰੀਮ ਬਣ ਕੇ ਤਿਆਰ ਹੋ ਗਈ ਆਪਣੀ ਘਰ ਵਿੱਚ ਤੇ ਹਾਂਜੀ ਆਪਾਂ ਇਹਦੇ ਉੱਤੇ ਪਾਵਾਂਗੇ ਚਾਕਲੇਟ ਸਰਫ ਘਰ ਚ ਬਹੁਤ ਜਿਆਦਾ ਟੇਸਟੀ ਆ ਜੀ ਜਿਹੜੀ ਬਾਕੀ ਬਚੀ ਸੀ ਅਸੀਂ ਖਾ ਲਈ ਸੀਗੀ ਲੋ ਜੀ ਚਾਕਲੇਟ ਆਈਸਕ੍ਰੀਮ ਬਣ ਕੇ ਆਪਣੀ ਤਿਆਰ ਘਰ ਵਿੱਚ ਠੰਡੀ ਠੰਡੀ ਗਰਮੀ ਲਈ ਸਪੈਸ਼ਲ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਹੈ ਬਾਜ਼ਾਰ ਨਾਲੋਂ ਵੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ ਤੇ ਤੁਸੀਂ ਵੀ ਘਰ ਵਿੱਚ ਜਰੂਰ ਬਣਾਇਓ ਬੱਚਿਆਂ ਨੂੰ ਖਿਲਾਇਓ ਐਨੀ ਟੇਸਟੀ ਬਣੀ ਹੈ ਨਾ ਬਹੁਤ ਹੀ ਵਧੀਆ ਜ਼ਿਆਦਾ ਬਣੀ ਹੈ ਕਿਉਂਕਿ ਜ਼ਿਆਦਾ ਸਮਾਨ ਦੀ ਜ਼ਰੂਰਤ ਵੀ ਨਹੀਂ ਹੈਗੀ ਆਪਾਂ ਨੂੰ ਤੇ ਬਾਕੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ